ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਖੜੇ ਸੀਗੇ। ਇੱਕ ਸਪੈਸ਼ਲ ਟਰੈਕਟਰ ਤੁਹਾਨੂੰ ਦਿਖਾਉਣ ਲੱਗੇ ਆਂਗੇ। ਸਪੈਸ਼ਲ ਟਰੈਕਟਰ ਆਇਆ ਬਾਈ ਦਾ ਵਿਕਣ ਵਾਸਤੇ ਹਰਿਆਣੇ ਦੇ ਵਿੱਚੋਂ, ਕਿਓਲ ਪਿੰਡ ਹੈ ਕਾਲੇ ਵਾਲੀ ਮੰਡੀ ਕੋਲੇ। ਬਾਈ ਦਾ ਨਵਾਂ ਕਢਾਇਆ ਹੋਇਆ ਟਰੈਕਟਰ ਹੈ। ਟਰੈਕਟਰ ਕੀ ਹੈ, ਪੁਰਜਾ ਹੀ ਹੈ ਬਾਈ ਜੀ। 90 HP 'ਚ ਟਰੈਕਟਰ ਹੈਗਾ, 4 ਵੀਲ ਡਰਾਈਵ 'ਚ, ਇੰਡੋ ਫਾਰਮ 90 HP 'ਚ ਜਮਾਂ ਨਵਾਂ ਹੀ ਟਰੈਕਟਰ ਹੈ। 1000 ਕੁ ਘੰਟੇ ਸਿਰਫ ਚੱਲਿਆ ਹੋਇਆ ਟਰੈਕਟਰ ਹੈ, 786 ਘੰਟੇ ਚੱਲਿਆ ਬਾਈ ਕਹਿੰਦਾ।
786।
ਬਾਈ ਨਾਲ ਤੁਹਾਨੂੰ ਮਿਲਾਵਾਂਗੇ ਵੀ ਪਹਿਲਾਂ ਟਰੈਕਟਰ ਦੇਖ ਲਓ। ਟਰੈਕਟਰ ਦੇ ਟਾਇਰ ਤਾਂ ਦੇਖੋ ਪਤੰਦਰੋ, ਐ ਪੈ ਲੱਖ ਲੱਖ ਟਾਇਰ। 11 2 24 ਦੇ ਅਗਲੇ ਟਾਇਰ ਹੈ ਤੇ ਪਿਛਲੇ ਹੈਗੇ 18 9 30 ਦੇ, ਜਿਹੜੇ ਕੰਬਾਈਨ ਨੂੰ ਟਾਇਰ ਆਉਂਦੇ ਆ, ਉਹ ਟਾਇਰਾਂ ਵਾਲਾ ਟਰੈਕਟਰ ਹੈ ਬਾਈ ਜੀ। ਵੇਟ ਬੂਟ ਅੱਗੇ ਲੱਗੇ ਹੋਏ ਆ, ਪੂਰਾ ਘੈਂਟ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਤੁਹਾਨੂੰ ਸੰਪਰਕ ਕਰਾਵਾਂਗੇ। ਫੁੱਲ ਟੌਪ ਮਾਡਲ ਹੈ, ਵੇਟ ਬੂਟ ਨਾਲ ਲੱਗੇ ਹੋਏ ਜਿਹੜੇ ਕੰਪਨੀ ਦੇ ਆਉਂਦੇ ਆ। ਡੈਕ ਡੁੱਕ ਬਾਈ ਨੇ ਲਾ ਰੱਖਿਆ, ਕਨੋਪੀ ਕਨੋਪੀ ਲੱਗੀ ਹੈਗੀ, ਪੂਰਾ ਫੁੱਲ ਵਧੀਆ ਟਰੈਕਟਰ ਹੈਗਾ। ਜੇ ਬਾਈ ਚਾਹੀਦਾ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਜੀ, ਤੁਹਾਨੂੰ ਸਿੱਧਾ ਨੰਬਰ ਦੇ ਦਾਂਗੇ ਬਾਈ ਦਾ। 90 HP ਵਾਲਾ ਟਰੈਕਟਰ ਹੈਗਾ, ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ ਜੇ ਤੁਸੀਂ ਕਰਨਾ ਹੋਵੇ। ਤੇ ਟਰੈਕਟਰ ਤੇ ਲੋਨ ਵੀ ਹੋ ਜੂ ਮੇਰੇ ਹਿਸਾਬ ਨਾਲ 5 ਲੱਖ ਦੇ ਲਗਭਗ। ਜੇ ਕਿਸੇ ਨੇ ਲੋਨ ਕਰਾ ਕੇ ਲੈਣਾ ਹੋਵੇ 90 HP ਵਾਲਾ ਟਰੈਕਟਰ ਤਾਂ ਤੁਸੀਂ ਸਿੱਧਾ ਬਾਈ ਨਾਲ ਸੰਪਰਕ ਕਰ ਸਕਦੇ ਹੋ, ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈਗਾ 9465462000। ਇਸ ਨੰਬਰ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਮਿਲਾਉਣਾ ਬਾਈ ਨਾਲ ਤੁਸੀਂ ਤੁਹਾਨੂੰ। ਆ ਜਾਓ ਬਾਈ ਜੀ।
ਅਕਾਲ।
ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਹੈ?
ਠੀਕ ਠਾਕ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਹਾਡੇ ਦੇਖਣ ਚਾਹਣ ਵਾਲੇ ਆ ਸਾਰਿਆਂ ਨੂੰ। ਉਮੀਦ ਕਰਦੇ ਆ ਵੀ ਬਾਈ ਦਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ, ਲਾਈਕ ਸ਼ੇਅਰ ਦੱਬ ਕੇ ਕਰੋ।
ਠੀਕ ਹੈ, ਧੰਨਵਾਦ ਭਰਾ ਜੀ। ਬਾਈ ਜੀ, ਇੱਕ ਤੁਹਾਨੂੰ ਖਾਸੀਅਤ ਹੋਰ ਦੱਸ ਦਈਏ ਪਹਿਲਾਂ ਹੀ ਗੱਲ ਸ਼ੁਰੂ ਕਰਨ ਤੋਂ। ਬਾਈ ਜੀ ਰਾਸ਼ਟਰੀ ਕਿਸਾਨ ਮੰਚ ਹੈ ਜਿਹੜਾ ਹਰਿਆਣੇ ਦਾ, ਬਾਈ ਜੀ ਉਹਦੇ ਮੈਂਬਰ ਵੀ ਨੇ, ਜ਼ਿਲ੍ਹਾ ਪ੍ਰਧਾਨ ਨੇ ਬਾਈ ਜੀ ਸਰਸੇ ਡਿਸਟ੍ਰਿਕਟ ਦੇ।
ਜ਼ਿਲ੍ਹਾ ਪ੍ਰਧਾਨ ਹੈ ਜੀ। ਹਾਂਜੀ
ਸਰਸੇ ਡਿਸਟ੍ਰਿਕਟ ਦੇ ਬਾਈ ਜੀ ਜ਼ਿਲ੍ਹਾ ਪ੍ਰਧਾਨ ਨੇ ਰਾਸ਼ਟਰੀ ਕਿਸਾਨ ਮੰਚ ਦੇ। ਬਾਈ ਜੀ ਪਹਿਲਾਂ ਤਾਂ ਵਧਾਈ ਦੇ ਪਾਤਰੋਂ, ਆਪਣੇ ਕਿਸਾਨ ਭਰਾ ਨੇ ਭਰਾਵੋ, ਇਹਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਇਹਦਾ ਟਰੈਕਟਰ ਵਿਕਾਈਏ ਆਪਾਂ। ਤੁਹਾਡੇ ਲਈ ਇਹੀ ਸੇਵਾ ਵੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈ ਦਾ ਟਰੈਕਟਰ ਛੇਤੀ ਤੋਂ ਛੇਤੀ ਵਿਕ ਜੇ ਤੇ ਆਪਾਂ ਪਾਰਟੀ ਲੈਣ ਵਾਲੇ ਹੋਈਏ, ਹਨਾ।
ਹਾਂਜੀ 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 ਜ਼ਰੂਰ।
ਬਾਈ ਜੀ, ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਜੀ।
ਬਲਵੰਤ ਸਿੰਘ, ਪਿੰਡ ਕਿਓਲ, ਨੇੜੇ ਕਾਲਿਆਂ ਵਾਲੀ ਮੰਡੀ, ਡਿਸਟ੍ਰਿਕਟ ਸਿਰਸਾ।
ਹਾਂਜੀ, ਤਲਵੰਡੀ ਸਾਬੋ ਤੋਂ 13 ਕਿਲੋਮੀਟਰ ਪੈਂਦਾ ਜੀ।
ਸਿਰਫ 13 ਕਿਲੋਮੀਟਰ ਪੈਂਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਤੇ ਤੁਹਾਡਾ ਫੋਨ ਨੰਬਰ ਬੋਲੋ ਜੀ।
86850 58654।
86850
58654।
58654 ਬਾਈ ਦਾ ਮੋਬਾਈਲ ਨੰਬਰ ਹੈ ਬਾਈ ਜੀ। ਤੇ ਬਾਈ ਆਪਾਂ ਇਹ ਡਿਮਾਂਡ ਕਰਦੇ ਹਾਂ ਇਹਦੀ 10 ਲੱਖ ਰੁਪਇਆ ਟਰੈਕਟਰ ਦੀ, ਤੇ ਦੇਣਾ ਕਿੰਨੇ ਦਾ ਵੀਰ ਇਹ?
ਹਾਂਜੀ ਹਾਂਜੀ। ਦੇਣਾ ਬਾਈ ਦੇਖ ਲਾਂਗੇ ਮੌਕੇ ਦਾ ਕੀ ਵਿਚਾਰ ਹੈ, ਮੌਕੇ ਤੇ ਕਿੰਨੇ ਲੱਗਦੇ ਆ, ਉਹ ਮੌਕੇ ਦਾ ਹਿਸਾਬ ਕਿਤਾਬ ਦੇਖਾਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ
ਇੱਕ ਬਾਈ ਹੋਰ ਗੱਲ ਦੱਸ ਦਈਏ, ਬਾਈ ਕਹਿੰਦਾ ਵੀ ਮੈਂ ਟਰੈਕਟਰ 65 ਜਾਂ 75 HP ਦਾ ਟਰੈਕਟਰ ਲੈਣਾ ਤੇ ਆਹ ਟਰੈਕਟਰ ਜਿਹੜਾ 90 HP ਵਾਲਾ ਦੇਣਾ।
ਹਾਂ, 4x4 tractor ਕੋਈ ਨਾਲ ਐਕਸਚੇਂਜ ਕਰਨਾ ਹੋਵੇ ਆਪਾਂ ਉਹ ਵੀ ਕਰ ਲਾਂਗੇ ਜੀ,
ਠੀਕ ਹੈ, ਉਹ ਲੈ ਕੇ ਤੁਸੀਂ ਆਹ ਟਰੈਕਟਰ ਵਿੱਚ ਦੇ ਦੋਗੇ।
ਵਿੱਚ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਇੱਕ ਤੁਹਾਨੂੰ ਹੋਰ ਵੀ ਗੱਲ ਦੱਸ ਦਈਏ, ਭਰਾ ਜਿਹੜੇ ਸਾਡੇ ਕਿਸਾਨ ਮੰਚ ਦੇ ਜਿਹੜੇ ਪ੍ਰਧਾਨ ਨੇ ਡਿਸਟ੍ਰਿਕਟ ਸਿਰਸਾ ਦੇ, ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਕਿਸਾਨ ਵੀਰ ਨੂੰ ਕਿਸੇ ਵੀ ਤਰ੍ਹਾਂ ਦੀ ਬਾਈ ਤੱਕ ਲੋੜ ਹੋਵੇ ਤਾਂ ਬਾਈ ਦਾ ਫੋਨ ਨੰਬਰ ਦੁਬਾਰਾ ਨੋਟ ਕਰ ਲਓ।
ਫੋਨ ਨੰਬਰ ਕਾਲਿਆਂ ਵਾਲੀ ਚ ਸਰਸੇ ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪੈਂਦੀ ਹੈ ਕਿਸੇ ਕਿਸਾਨ ਵੀਰ ਨੂੰ ਤਾਂ ਸਾਨੂੰ ਭਾਵੇਂ ਅੱਧੀ ਰਾਤ ਨੂੰ ਫੋਨ ਕਰੋ, ਅਸੀਂ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ। ਪੰਜਾਬ ਦਾ ਬੰਦਾ ਹੈ, ਭਾਵੇਂ ਪੰਜਾਬ ਦਾ ਕਿਸਾਨ ਹੈ ਮਜ਼ਦੂਰ ਹੈ, ਭਾਵੇਂ ਹਰਿਆਣੇ ਦਾ ਕਿਸਾਨ ਮਜ਼ਦੂਰ ਹੈ।
ਠੀਕ ਹੈ ਬਾਈ ਜੀ, ਧੰਨਵਾਦ ਹੈ ਭਰਾ। ਤੁਹਾਡਾ ਫੋਨ ਨੰਬਰ ਲਾਸਟ ਤੇ ਫਿਰ ਬੋਲ ਦਿਓ ਜੀ।
86850 58654।
8685058654 ਬਾਈ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਟਰੈਕਟਰ ਸੰਬੰਧੀ, ਟਰੈਕਟਰ ਦੇ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਤੇ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਆਪਾਂ ਬਾਈ ਦਾ ਟਰੈਕਟਰ ਵੇਚੀਏ ਆਪਾਂ। ਬਾਈ ਜੀ ਕਿਸਾਨ ਮੰਚ ਦੇ ਪ੍ਰਧਾਨ ਨੇ ਡਿਸਟ੍ਰਿਕਟ ਸਿਰਸਾ ਦੇ। ਵੀਰੇ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਾਈ ਆਪਣੀ ਖਾਤਰ ਦੇਖੋ ਆਪਦੇ ਕੰਮਕਾਰ ਛੱਡ ਕੇ ਕਹਿੰਦਾ ਬਾਈ ਭਾਵੇਂ ਅੱਧੀ ਰਾਤ ਨੂੰ ਸਾਨੂੰ ਫੋਨ ਕਰ ਲਓ, ਕਿਸੇ ਪੰਜਾਬ ਹਰਿਆਣੇ ਵਾਲੇ ਕਿਸੇ ਕਿਸਾਨ ਮਜ਼ਦੂਰ ਭਰਾ ਨੂੰ ਕਿਸੇ ਨੂੰ ਵੀ ਲੋੜ ਹੋਵੇ ਤਾਂ ਸਿੱਧਾ ਸਾਡੇ ਨਾਲ ਸੰਪਰਕ ਕਰ ਲਓ। ਤੇ ਆਪਾਂ ਬਾਈ ਦੀ ਖਾਤਰ ਇਹ ਹੈ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ ਤੇ ਬਾਈ ਦਾ ਟਰੈਕਟਰ ਜਿੰਨੀ ਛੇਤੀ ਹੋ ਸਕੇ ਵਿਕਵਾ ਦਈਏ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਸਾਰੇ ਵੀਰਾਂ ਦਾ ਦੇਖਣ ਵਾਲਿਆਂ ਦਾ ਧੰਨਵਾਦ ਜੀ।